ਤੇਜ਼ ਰਫ਼ਤਾਰ ਦਾ ਕਹਿਰ, ਮੋਗਾ ਨੇੜੇ ਤਿੰਨ ਕਾਰਾਂ ਦੀ ਭਿਆਨਕ ਟੱਕਰ, ਇੱਕ ਜ਼ਖਮੀ। ਮੋਗਾ ਵਿੱਚ ਅੱਜ ਪਿੰਡ ਜਨੇਰ ਦੇ ਨੇੜੇ ਤੇਜ਼ ਰਫ਼ਤਾਰ ਕਾਰਨ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ, ਜਿੱਥੇ ਤਿੰਨ ਕਾਰਾਂ ਆਪਸ ਵਿੱਚ ਜ਼ੋਰਦਾਰ ਟਕਰਾ ਗਈਆਂ। ਹਾਦਸਾ ਇੰਨਾ ਭਿਆਨਕ ਸੀ ਕਿ ਤਿੰਨੋਂ ਗੱਡੀਆਂ ਦੇ ਪਰਖੱਚੇ ਉੱਡ ਗਏ, ਪਰ ਗਨੀਮਤ ਰਹੀ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਹਾਦਸੇ ਦੌਰਾਨ ਇੱਕ ਕਾਰ ਸਵਾਰ ਦੀ ਲੱਤ ਟੁੱਟਣ ਕਾਰਨ ਉਹ ਗੰਭੀਰ ਤੌਰ ਤੇ ਜ਼ਖਮੀ ਹੋ ਗਿਆ, ਜਿਸ ਨੂੰ ਮੌਕੇ ਤੇ ਪਹੁੰਚੀ ਸੜਕ ਸੁਰੱਖਿਆ ਫੋਰਸ ਐਸ ਐਸ ਐਫ ਦੀ ਟੀਮ ਨੇ ਤੁਰੰਤ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ। ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਮਨਪ੍ਰੀਤ ਸਿੰਘ, ਇੱਕ ਕਾਰ ਚਾਲਕ, ਨੇ ਦੱਸਿਆ ਕਿ ਉਹ ਮੋਗਾ ਤੋਂ ਪਿੰਡ ਕਾਦਰਵਾਲਾ ਵੱਲ ਜਾ ਰਹੇ ਸਨ। ਇਸ ਦੌਰਾਨ ਇੱਕ ਕਰੇਟਾ ਕਾਰ, ਜੋ ਬਹੁਤ ਤੇਜ਼ ਰਫ਼ਤਾਰ ਵਿੱਚ ਸੀ, ਨੇ ਸਵਿਫਟ ਕਾਰ ਨੂੰ ਟੱਕਰ ਮਾਰੀ ਅਤੇ ਬਾਅਦ ਵਿੱਚ ਉਹਨਾਂ ਦੀ ਕਾਰ ਦੇ ਨਾਲ ਟਕਰਾ ਗਈ। ਉਹਨਾਂ ਕਿਹਾ ਕਿ ਗੱਡੀ 'ਚ ਸੀਟ ਬੈਲਟਾਂ ਲੱਗੀਆਂ ਹੋਣ ਕਾਰਨ ਉਹ ਵੱਡੇ ਨੁਕਸਾਨ ਤੋਂ ਬਚ ਗਏ। ਇਸ ਮੌਕੇ ਸੜਕ ਸੁਰੱਖਿਆ ਫੋਰਸ ਟੀਮ ਦੀ ਕਾਂਸਟੇਬਲ ਪਰਮਿੰਦਰ ਕੌਰ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਪਿੰਡ ਲੋਹਾਰਾ ਨੇੜੇ ਤਿੰਨ ਗੱਡੀਆਂ ਦਾ ਹਾਦਸਾ ਹੋਇਆ। ਉਹਨਾਂ ਕਿਹਾ ਕਿ ਕੋਟ ਈਸੇ ਖਾਂ ਵੱਲੋਂ ਆ ਰਹੀ ਇੱਕ ਕਾਰ ਬੇਹੱਦ ਤੇਜ਼ ਰਫ਼ਤਾਰ ਵਿੱਚ ਸੀ ਅਤੇ ਓਵਰਟੇਕ ਕਰਨ ਦੌਰਾਨ ਦੋ ਹੋਰ ਗੱਡੀਆਂ ਨਾਲ ਟਕਰਾ ਗਈ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਹਾਦਸੇ ਵਿੱਚ ਇੱਕ ਗੱਡੀ ਚਾਲਕ ਨੂੰ ਸੱਟਾਂ ਲੱਗੀਆਂ, ਜਿਸ ਦਾ ਇਲਾਜ ਹਸਪਤਾਲ ਵਿੱਚ ਚੱਲ ਰਿਹਾ ਹੈ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਲੋਕਾਂ ਨੂੰ ਤੇਜ਼ ਰਫ਼ਤਾਰ ਨਾਲ ਗੱਡੀਆਂ ਚਲਾਉਣ ਤੋਂ ਪਰਹੇਜ਼ ਕਰਨ ਦੀ ਅਪੀਲ ਵੀ ਕੀਤੀ ਹੈ। ਮੋਗਾ ਤੋਂ ਚਮਕੌਰ ਲੋਪੋ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਅਰਸ਼ਦੀਪ ਸਿੰਘ ਜੀ।
ਅਹ ਅੱਜ ਐਕਸੀਡੈਂਟ ਹੋਇਆ ਹੈਗਾ, ਫੋਰਚੂਨਰ ਗੱਡੀ ਤੁਸੀਂ ਚਲਾ ਰਹੇ ਸੀ, ਕਿਵੇਂ ਹੋਇਆ ਹਾਦਸਾ ਸਾਰਾ?
ਹਾਂ- ਹਾਂਜੀ, ਮੈਂ ਚਲਾ ਰਿਹਾ ਸੀ ਜੀ। ਅਸੀਂ ਨਾ ਜੀ ਮੋਗੇ ਤੋਂ ਆ ਰਹੇ ਸਾਂ, ਅਸੀਂ ਚੱਲੇ ਹਾਂ ਕਾ- ਕੋਟੀ ਅਹ ਕੋਟੀ ਸਿੰਘ ਕਾਦਰ ਵਾਲਾ ਪਿੰਡ। ਮੇਰੇ ਨਾਲ ਉੱਥੇ ਚਾਚੀ ਜੀ ਨੇ, ਉਹਨਾਂ ਨੂੰ ਲੈਣ ਚੱਲਿਆ ਸੀ। ਆ ਵੀਰ ਕਰੇਟਾ ਵਾਲਾ ਗੱਡੀ ਬਹੁਤ ਇਹਦੀ ਤੇਜ਼ ਸੀ, ਇਹਨੇ ਪਹਿਲਾਂ ਮਾਰੀ ਟੱਕਰ ਸਵਿਫਟ ਵਾਲੀ ਨੂੰ ਸਾਈਡ ਮਾਰ ਕੇ, ਸਾ- ਮਗਰੇ ਮੇਰੀ ਗੱਡੀ ਆਉਂਦੀ ਸੀ, ਫਿਰ ਮੇਰੀ ਗੱਡੀ ਬਹੁਤ ਜ਼ਿਆਦਾ ਜ਼ੋਰ ਦੀ ਹਿੱਟ ਹੋਇਆ ਏ। ਅਜੇ ਸਾਡੀਆਂ ਲੱਗੀਆਂ ਸੀਟ ਬੈਲਟਾਂ ਕਰਕੇ ਸਾਡਾ ਬਚਾਅ ਹੋ ਗਿਆ।
ਤੁਸੀਂ ਅਹ, ਦੋ ਜਣੇ ਸੀ ਗੱਡੀ?
ਹਾਂਜੀ, ਅਸੀਂ ਦੋਵੇਂ ਜਾਣੇ ਸੀ ਜੀ।
ਅਹ, ਠੀਕ ਹੈ।
ਹਾਂਜੀ, ਅਸੀਂ ਠੀਕ ਹਾਂ ਜੀ। ਸਾਡੇ ਕੋਲ ਸੀਟ ਬੈਲਟਾਂ ਲੱਗ- ਉਹਦੀ ਗੱਡੀ ਜ਼ਿਆਦਾ ਸਪੀਡ ਤੇ ਸੀ।
ਜ਼ਿਆਦਾ ਸਪੀਡ ਸੀ ਗੱਡੀ? ਕਾਫੀ ਸਪੀਡ ਸੀ ਪਿੱਛੋਂ।
ਹਾਂਜੀ।
ਹੋਰ ਗੱਡੀ ਕੋਈ ਹਿੱਟ ਕੀਤੀ ਉਹਨਾਂ?
ਹਾਂਜੀ, ਪਹਿਲਾਂ ਸਵਿਫਟ 'ਚ ਮਾਰੀ ਹੈ ਜੀ ਉਹਨੇ।
ਮਾਰੀ ਪਹਿਲਾਂ ਸਵਿਫਟ 'ਚ ਮਾਰੀ ਹੈ,
ਸਵਿਫਟ 'ਚ ਮਾਰ ਕੇ ਬਾਅਦ 'ਚ ਮੇਰੀ ਗੱਡੀ 'ਚ ਵੱਜਾ।
ਫਿਰ ਤੁਹਾਡੇ 'ਚ ਵੱਜੀ ਹੈ।
ਹਾਂਜੀ ਹਾਂਜੀ।
ਅਹ, ਤੁਸੀਂ ਫਿਰੋਜ਼ਪੁਰ ਤੋਂ ਆਏ ਸੀਗੇ?
ਮੈਂ ਨਹੀਂ ਨਹੀਂ ਮੈਂ ਮੋਗੇ ਤੋਂ ਆ ਰਿਹਾ ਸੀ। ਮੈਂ ਚੰਡੀਗੜ੍ਹ ਤੋਂ ਮੋਗਾ, ਮੋਗੇ ਇੱਧਰ ਆ ਰਿਹਾ ਸੀ।
ਮੋਗੇ ਤੋਂ ਗਾਂਹ ਕੋਟ ਸਦਰ ਖਾਨ ਜਾ ਸਾਡੇ ਪਿੰਡ ਸਾਡੇ ਪਿੰਡ
ਹਾਂਜੀ, ਪਹਿਲਾਂ ਕਾਦਰ ਵਾਲਾ ਜੀ, ਕੱਦ ਪਿੰਡ ਜਾ ਰਿਹਾ ਸੀ ਕਾਦਰ ਵਾਲੇ। ਮੈਂ ਮੇਰੇ ਮਾਮਾ ਇੱਥੇ ਮਾਮਾ ਜੀ ਨੇ, ਇਹਨਾਂ ਕੋਲ ਚੱਲਿਆ। ਮੇਰੇ ਚਾਚੀ ਜੀ ਇੱਥੇ ਸੀ ਆਏ ਹੋਏ।
ਕੀ ਮੰਨਦੇ ਹੋ, ਗੱਡੀ ਜ਼ਿਆਦਾ ਸਪੀਡ ਸੀ?
ਹਾਂਜੀ, ਸਾਡੀ ਉਹ ਗੱਡੀ ਸਪੀਡ ਤੇ ਸੀ, ਉਹ ਗੱਡੀ ਓਵਰ ਸਪੀਡ ਸੀ।
ਗੱਡੀ ਦੀ ਸਪੀਡ ਜ਼ਿਆਦਾ ਕਾਫੀ ਸੀਗੀ।
ਮੇਰਾ ਨਾਮ ਲੇਡੀ ਕਾਂਸਟੇਬਲ ਪਰਮਿੰਦਰ ਕੌਰ।
ਅੱਜ ਇੱਕ ਲੁਹਾਰੇ ਕੋਲੇ ਐਕਸੀਡੈਂਟ ਹੋਇਆ ਹੈਗਾ, ਕੀ ਕੀ ਕਿਵੇਂ ਕਿਵੇਂ ਹੋਇਆ ਹੈਗਾ, ਕਿਹੜੀ ਕਿੰਨੀਆਂ ਗੱਡੀਆਂ ਦਾ ਨੁਕਸਾਨ ਹੋਇਆ ਹੈਗਾ?
ਅ, ਹਾਂਜੀ, ਜਿਹੜਾ ਲੋਹਾਰੇ ਕੋਲ ਐਕਸੀਡੈਂਟ ਹੋਇਆ, ਉਹਦੇ ਵਿੱਚ ਤਕਰੀਬਨ ਤਿੰਨ ਗੱਡੀਆਂ ਜਿਹੜੀਆਂ ਉਹ ਹਾਦਸਾਗ੍ਰਸਤ ਹੋਈਆਂ ਨੇ, ਜਿਨ੍ਹਾਂ ਵਿੱਚੋਂ ਇੱਕ ਗੱਡੀ ਜਿਹੜੀ ਆ ਉਹ ਕੋਟ ਈਸੇ ਖਾਂ ਵੱਲੋਂ ਆ ਰਹੀ ਦੱਸੀ ਜਾ ਰਹੀ ਸੀ, ਜਿਹੜੀ ਕਿ ਕਰੇਟਾ ਗੱਡੀ ਅ, ਚਲਾ ਮਨਜਿੰਦਰ ਸਿੰਘ ਰਿਹਾ ਸੀਗਾ, ਜੋ ਕਿ ਕੋਟ ਈਸੇ ਖਾਂ ਵੱਲੋਂ ਆ ਰਹੀ ਸੀ ਤੇ ਇਹ ਬਹੁਤ ਜ਼ਿਆਦਾ ਮਤਲਬ ਤੇਜ਼ ਆ ਰਹੀ ਸੀ ਗੱਡੀ, ਜਿਹਦੇ ਕਰਕੇ ਕਿ ਓਵਰਟੇਕਿੰਗ ਕਰਨ ਦੇ ਨਾਲ ਜਿਹੜੀਆਂ ਦੋ ਗੱਡੀਆਂ ਆ ਉਹ ਮਤਲਬ ਇਸ ਗੱਡੀ ਦੁਆਰਾ ਹਾਦਸਾਗ੍ਰਸਤ ਕੀਤੀਆਂ ਗਈਆਂ ਆ। ਕੋਟ ਈਸੇ ਖਾਂ ਵੱਲੋਂ ਮੋਗੇ ਵੱਲੋਂ ਆ ਰਹੀ ਜਿਹੜੀ ਗੱਡੀ ਸੀ, ਉਹਦਾ ਚਾਲਕ ਅਰਸ਼ਦੀਪ ਸਿੰਘ ਸਨ of Jagtar Singh ਦੱਸਿਆ ਜਾ ਰਿਹਾ ਆ।
ਵਾਸੀ ਕਿੱਥੋਂ?
ਵਾਸੀ ਇਹ ਹੈਗੇ ਨੇ ਜੀ ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਕਾਂਦਾ ਬੋੜਾ। ਹਾਂਜੀ।
ਇੱਕ ਸਵਿਫਟ ਗੱਡੀ ਵੀ ਕੋਈ ਵੱਜੀ ਹੈਗੀ ਹੈ ਜੀ?
ਹਾਂਜੀ, ਸਵਿਫਟ ਗੱਡੀ ਜਿਹੜੀ ਦੱਸੀ ਜਾ ਰਹੀ ਆ, ਉਹ ਸਾਨੂੰ ਬਾਅਦ ਵਿੱਚ ਪਤਾ ਚੱਲਿਆ ਆ ਕਿ ਜਿਹੜੀ ਕਰੇਟਾ ਗੱਡੀ ਓਵਰਟੇਕਿੰਗ ਕਰਨ ਦੇ ਨਾਲ ਜਿਹੜੀ ਉਹ ਵੀ ਗੱਡੀ ਮਤਲਬ ਇਹ- ਇਹਨੇ ਹਿੱਟ ਕੀਤੀ ਆ। ਉਹਦਾ ਜਿਹੜਾ ਚਾਲਕ ਆ ਉਹ ਮਨਰਾਜ ਸਿੰਘ ਦੱਸਿਆ ਜਾ ਰਿਹਾ ਆ, ਸਨ of Gurmel Singh.
ਇਹ ਵਾਸੀ ਕਿੱਥੋਂ ਜੀ?
ਇਹ ਵਾਸੀ ਲੋਕਲ ਮੋਗਾ ਤੋਂ ਹੀ ਆ ਜੀ।
ਲੋਕਲ ਮੋਗਾ ਤੋਂ।
ਹਾਂਜੀ।
ਟੋਟਲ ਤਿੰਨ ਗੱਡੀਆਂ ਦਾ ਨੁਕਸਾਨ ਹੋਇਆ?
ਟੋਟਲ ਤਿੰਨ ਗੱਡੀਆਂ ਦਾ ਨੁਕਸਾਨ ਹੋਇਆ ਜੀ।
ਕਿੱਦਾਂ ਕਿੱਦਾਂ ਜਿਹੜੇ ਡਰਾਈਵਰ ਸੀ ਉਹ ਕਿੱਦਾਂ ਨੇ?
ਡਰਾਈਵਰ, ਹਾਂਜੀ, ਜਿਹੜਾ ਕਰੇਟਾ ਗੱਡੀ ਵਾਲਾ ਜਿਹੜੀ ਗੱਡੀ ਓਵਰਟੇਕਿੰਗ ਕਰ ਰਹੀ ਸੀ, ਮਤਲਬ ਉਹਦਾ ਜਿਹੜਾ ਪੱਟ ਜਿਹੜਾ ਉਹ ਟੁੱਟ ਗਿਆ ਆ ਤਕਰੀਬਨ, ਤੇ ਕਾਫੀ ਜਿਹੜਾ ਜ਼ਖਮੀ ਵੀ ਦੱਸਿਆ ਜਾ ਰਿਹਾ ਆ, ਉਹਨੂੰ ਮੈਡੀਸਿਟੀ ਹਸਪੀਟਲ ਜਿਹੜਾ ਦਾਖਲ ਕਰਵਾ ਦਿੱਤਾ ਗਿਆ ਹੈ।
ਬਾਕੀ ਦੇ ਦੂਜੇ ਠੀਕ ਨੇ ਦੂਜੇ?
ਹਾਂਜੀ ਹਾਂਜੀ, ਉਹ ਬਾਕੀ ਠੀਕ ਨੇ ਜੀ।